ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ E T T ਉਨਾਹਠ ਚੁਰਾਨਵੇਂ ਭਰਤੀ ਸੰਬੰਧੀ ਮਿਤੀ ਪੰਜ ਚਾਰ ਵੀਹ ਸੌ ਪੱਚੀ ਨੂੰ ਇੱਕ ਕੋਰਟ ਕੇਸ ਦਾ ਹਵਾਲਾ ਦੇ ਕੇ ਸਿੱਖਿਆ ਵਿਭਾਗ ਦੁਆਰਾ ਸਮੂਹ ਡੀ ਡੀ ਓ ਸਾਹਿਬਾਨ ਨੂੰ ਕੈਂਡੀਡੇਟਸ ਦੀ ਜੁਆਇਨਿੰਗ ਸੰਬੰਧੀ ਰੋਕ ਲਗਾਏ ਜਾਣ ਦੇ ਹੁਕਮਾਂ ਸੰਬੰਧੀ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਤੋਂ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। E T T ਉਨਾਹਠ ਚੁਰਾਨਵੇਂ ਭਰਤੀ ਦੇ ਕੋਈ ਚੌਵੀ ਸੌ ਤੋਂ ਵੱਧ ਉਮੀਦਵਾਰਾਂ ਨੂੰ ਜੋ ਅਪੁਆਇੰਟਮੈਂਟ ਲੈਟਰਸ ਦਿੱਤੇ ਗਏ ਹਨ, ਉਹਨਾਂ ਵਿੱਚੋਂ ਕੁਝ ਤਾਂ ਜੁਆਇਨ ਕਰ ਗਏ ਹਨ, ਪਰੰਤੂ ਕੁਝ ਕੈਂਡੀਡੇਟਸ ਦਾ ਮੈਡੀਕਲ ਵਗੈਰਾ ਦਾ ਪ੍ਰੋਸੈਸ ਪੂਰਾ ਨਾ ਹੋਣ ਕਾਰਨ ਉਹਨਾਂ ਦੀ ਜੁਆਇਨਿੰਗ ਅਜੇ ਨਹੀਂ ਹੋਈ। ਹੁਣ ਸਿੱਖਿਆ ਵਿਭਾਗ ਦੇ ਉੱਚ ਅਧਿਕਾਰੀਆਂ ਵੱਲੋਂ ਸਮੂਹ ਡੀਓਸ ਨੂੰ ਇੱਕ ਪੱਤਰ ਲਿਖ ਕੇ E T T ਉਨਾਹਠ ਚੁਰਾਨਵੇਂ ਭਰਤੀ ਦੇ ਅਪੁਆਇੰਟਡ ਉਮੀਦਵਾਰਾਂ ਨੂੰ ਜੁਆਇਨਿੰਗ ਨਾ ਕਰਵਾਉਣ ਦਾ ਇੱਕ ਹੁਕਮ ਜਾਰੀ ਕੀਤਾ ਗਿਆ ਹੈ। ਇਸ ਦਾ ਕਾਰਨ ਇੱਕ ਕੋਰਟ ਕੇਸ ਦੇ ਆਰਡਰ ਪ੍ਰਾਪਤ ਹੋਣ ਨੂੰ ਦੱਸਿਆ ਗਿਆ ਹੈ। ਇੱਥੇ ਸ਼ੁਰੂ ਵਿੱਚ ਹੀ ਅਸੀਂ ਇਹ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਚੁਣੇ ਹੋਏ ਉਮੀਦਵਾਰਾਂ ਨੂੰ ਪੈਨਿਕ ਹੋਣ ਦੀ ਕੋਈ ਜ਼ਰੂਰਤ ਨਹੀਂ, ਭਰਤੀ ਜ਼ਰੂਰ ਪੂਰੀ ਹੋਏਗੀ, ਪਰੰਤੂ for the time being joining process ਨੂੰ ਰੋਕ ਦਿੱਤਾ ਗਿਆ ਹੈ। ਇਸ ਦਾ ਕਾਰਨ ਪੂਰੀ ਤਰ੍ਹਾਂ ਸਮਝਣ ਲਈ ਪੂਰੀ ਵੀਡੀਓ ਨੂੰ ਦੇਖਣਾ ਤੇ ਸੁਣਨਾ ਚਾਹੀਦਾ ਹੈ, ਤਾਂ ਜੋ ਸਹੀ ਜਾਣਕਾਰੀ ਮਿਲ ਸਕੇ ਤੇ ਕੋਈ ਗਲਤਫਹਿਮੀ ਕੈਂਡੀਡੇਟਸ ਦੇ ਮਨ ਦੇ ਵਿੱਚ ਪੈਦਾ ਨਾ ਹੋਵੇ। ਅਸਲ ਵਿੱਚ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਇੱਕ ਸੀ ਓ ਸੀ ਪੀ ਯਾਨੀ ਕੰਟੈਂਪਟ ਆਫ ਕੋਰਟ ਦਸ ਸੌ ਸਤਵੰਜਾ ਆਫ ਵੀਹ ਸੌ ਪੱਚੀ ਵੀਰਭਾਨ ਵਰਸਸ ਸ਼੍ਰੀ ਕਮਲ ਕਿਸ਼ੋਰ ਯਾਦਵ ਵੱਲੋਂ ਆਪਣੇ ਐਡਵੋਕੇਟ ਮਿਸਟਰ ਵਿਕਾਸ ਚਤਰਥ ਰਾਹੀਂ ਫਾਈਲ ਕੀਤੀ ਗਈ ਸੀ। ਇਸ ਸੀ ਓ ਸੀ ਪੀ ਰਾਹੀਂ ਮੰਗ ਕੀਤੀ ਗਈ ਸੀ ਕਿ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀ ਸੀ ਡਬਲਿਊ ਪੀ ਨੰਬਰ ਦਸ ਹਜ਼ਾਰ ਛੇ ਸੌ ਪਝੱਤਰ ਆਫ ਵੀਹ ਸੌ ਵੀਹ ਦੀਆਂ ਹਦਾਇਤਾਂ ਅਨੁਸਾਰ ਪੂਰੀ ਉਨਾਹਠ ਚੁਰਾਨਵੇਂ ਭਰਤੀ ਦੀ ਕਾਉਂਸਲਿੰਗ ਵਿੱਚ ਪਹਿਲਾਂ ਓਪਨ ਜਨਰਲ ਕੈਟੇਗਰੀ ਦੀ ਕਾਉਂਸਲਿੰਗ ਕੀਤੀ ਜਾਵੇ। ਗੌਰ ਮਤਲਬ ਹੈ ਕਿ ਸੀ ਡਬਲਿਊ ਪੀ ਦਸ ਹਜ਼ਾਰ ਛੇ ਸੌ ਪੰਦਰਾਂ ਸੰਬੰਧੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਆਰਡਰ ਦੀਆਂ ਹਦਾਇਤਾਂ ਹਨ ਕਿ ਕਿਸੇ ਵੀ ਭਰਤੀ ਦੀਆਂ ਓਪਨ ਜਨਰਲ ਪੋਸਟਾਂ ਜੁਆਇੰਟ ਮੈਰਿਟ ਬਣਾ ਕੇ ਪਹਿਲਾਂ ਫਿਲ ਕੀਤੀਆਂ ਜਾਣ ਤੇ ਬਾਅਦ ਦੇ ਵਿੱਚ ਕੈਟੇਗਰੀ ਵਾਈਜ਼ ਮੈਰਿਟ ਬਣਾ ਕੇ ਉਹਨਾਂ ਕੈਂਡੀਡੇਟਸ ਨੂੰ ਆਪਣੀ ਆਪਣੀ ਕੈਟੇਗਰੀ ਵਿੱਚ ਵਿਚਾਰਦੇ ਹੋਏ ਮੈਰਿਟ ਬਣਾ ਕੇ ਭਰਤੀ ਪੂਰੀ ਕੀਤੀ ਜਾਵੇ। ਪਰੰਤੂ ਭਰਤੀ ਡਾਇਰੈਕਟੋਰੇਟ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਸੀ ਡਬਲਿਊ ਪੀ ਨੰਬਰ ਦਸ ਹਜ਼ਾਰ ਛੇ ਸੌ ਪਝੱਤਰ ਦੇ ਫੈਸਲੇ ਨੂੰ ਦਰਕਨਾਰ ਕਰਕੇ E T T ਉਨਾਹਠ ਚੁਰਾਨਵੇਂ ਭਰਤੀ ਨੂੰ ਫਰੈਸ਼ ਪੋਸਟਾਂ ਤੇ ਬੈਕਲੋਗ ਦੀਆਂ ਪੋਸਟਾਂ ਨੂੰ ਦੋ ਭਾਗਾਂ 'ਚ ਵੰਡ ਕੇ ਤਕਰੀਬਨ ਚੌਵੀ ਸੌ ਤੋਂ ਵੱਧ ਕੈਂਡੀਡੇਟਸ ਨੂੰ ਤਾਂ ਅਪੁਆਇੰਟਮੈਂਟ ਲੈਟਰ ਜਾਰੀ ਕੀਤੇ ਹਨ, ਪਰੰਤੂ ਪੂਰੀ ਦੀ ਪੂਰੀ ਉਨਾਹਠ ਚੁਰਾਨਵੇਂ ਭਰਤੀ ਦੀਆਂ ਓਪਨ ਦੀਆਂ ਸਾਰੀਆਂ ਪੋਸਟਾਂ, ਜੋ ਕਿ ਗਰੁੱਪਾਂ ਤੋਂ ਮਿਲ ਰਹੀ ਜਾਣਕਾਰੀ ਅਨੁਸਾਰ ਤਕਰੀਬਨ ਸਤਾਈ ਸੌ ਸਤਾਸੀ ਬਣਦੀਆਂ ਹਨ, ਉਹਨਾਂ ਨੂੰ ਓਪਨ ਵਿੱਚ ਕੰਸੀਡਰ ਨਾ ਕਰਕੇ ਮਾਣਯੋਗ ਹਾਈ ਕੋਰਟ ਦੇ ਆਰਡਰਾਂ ਦੇ ਫੈਸਲੇ ਸੰਬੰਧੀ ਅਦਾਲਤ ਦੀ ਮਾਣਹਾਨੀ ਕੀਤੀ ਹੈ। ਹੁਣ ਮਿਤੀ ਚਾਰ ਚਾਰ ਵੀਹ ਸੌ ਪੱਚੀ ਨੂੰ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਸੀ ਓ ਸੀ ਪੀ ਨੰਬਰ ਦਸ ਸੌ ਸਤਵੰਜਾ ਆਫ ਵੀਹ ਸੌ ਪੱਚੀ ਸੰਬੰਧੀ ਆਰਡਰ ਜਾਰੀ ਕੀਤਾ ਹੈ ਕਿ ਜਦੋਂ ਤੱਕ ਸਾਰੀ ਉਨਾਹਠ ਚੁਰਾਨਵੇਂ ਭਰਤੀ ਦੀ ਜਨਰਲ ਕੈਟਾਗਰੀ ਉਮੀਦਵਾਰਾਂ ਦੀ ਕਾਉਂਸਲਿੰਗ ਪੂਰੀ ਨਹੀਂ ਹੋ ਜਾਂਦੀ, ਉਦੋਂ ਤੱਕ ਦੂਜੀਆਂ ਕੈਟਾਗਰੀਆਂ ਦੇ ਉਮੀਦਵਾਰਾਂ ਨੂੰ ਜੁਆਇਨ ਕਰਨ ਦੀ ਆਗਿਆ ਨਾ ਦਿੱਤੀ ਜਾਵੇ। ਇਸ ਦਾ ਮਤਲਬ ਇਹ ਹੈ ਕਿ ਹੁਣ ਦੀਆਂ ਓਪਨ ਕੈਟਾਗਰੀ ਦੀਆਂ ਕੋਈ ਸਤਾਈ ਸੌ ਸਤਾਸੀ ਪੋਸਟਾਂ ਦੀ ਕਾਉਂਸਲਿੰਗ ਆਲ ਕੈਟਾਗਰੀ ਵਿੱਚੋਂ ਪੂਰੀ ਕੀਤੀ ਜਾਵੇਗੀ ਤੇ ਬਾਅਦ ਦੇ ਵਿੱਚ ਹਰੇਕ ਕੈਟਾਗਰੀ ਦੀਆਂ ਨਿਰਧਾਰਤ ਪੋਸਟਾਂ ਦੀ ਕਾਉਂਸਲਿੰਗ ਕਰਕੇ ਮੈਰਿਟ ਲਿਸਟ ਰੀਕਾਸਟ ਕੀਤੀ ਜਾਵੇਗੀ। ਇਸ ਕੰਮ ਲਈ ਸਰਕਾਰ ਨੇ ਇੱਕ ਮਹੀਨੇ ਦੇ ਸਮੇਂ ਦੀ ਮੰਗ ਕੀਤੀ ਸੀ, ਜਿਸ ਨੂੰ ਨਾ ਮੰਨਦੇ ਹੋਏ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਪੰਦਰਾਂ ਦਿਨ ਦਾ ਸਮਾਂ ਸਰਕਾਰ ਨੂੰ ਸਾਰੀ ਓਪਨ ਜਨਰਲ ਕੈਟਾਗਰੀ ਦੀ ਕਾਉਂਸਲਿੰਗ ਪੂਰੀ ਕਰਨ ਲਈ ਦਿੱਤਾ ਹੈ। ਹੁਣ ਇਸ ਕੇਸ ਦੀ ਅਗਲੀ ਸੁਣਵਾਈ ਮਿਤੀ ਇੱਕੀ ਚਾਰ ਵੀਹ ਸੌ ਪੱਚੀ ਨੂੰ ਮਿਸਟਰ ਜਸਟਿਸ ਹਰਕੇਸ਼ ਮਨੂਜਾ ਦੇ ਬੈਂਚ ਤੇ ਕੀਤੀ ਜਾਵੇਗੀ। ਉਸ ਮਿਤੀ ਤੱਕ ਭਰਤੀ ਡਾਇਰੈਕਟੋਰੇਟ ਲਿਸਟਾਂ ਰਿਵਾਈਜ਼ ਕਰਕੇ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਪੇਸ਼ ਕਰੇਗਾ, ਐਸੀ ਸੰਭਾਵਨਾ ਪ੍ਰਗਟਾਈ ਜਾ ਰਹੀ ਹੈ। ਵੈਸੇ ਜਿਨ੍ਹਾਂ ਕੈਂਡੀਡੇਟਸ ਨੂੰ ਅਪਾਇੰਟਮੈਂਟ ਲੈਟਰ ਮਿਲ ਚੁੱਕੇ ਹਨ, ਉਹ ਤਾਂ ਸੇਫ ਹੀ ਹਨ। ਜੇਕਰ ਉਹਨਾਂ ਵਿੱਚੋਂ ਕੁਝ ਕੈਂਡੀਡੇਟਸ ਨੇ ਜੁਆਇਨ ਨਹੀਂ ਕੀਤਾ ਤਾਂ ਉਹਨਾਂ ਨੂੰ ਵੀ ਜੁਆਇਨ ਕਰਵਾਇਆ ਜਾਵੇਗਾ। ਇੱਕ ਵਾਰ ਫਿਰ ਦੱਸ ਦਈਏ ਕਿ ਭਰਤੀ ਤੇ ਕੋਈ Stay ਨਹੀਂ ਲੱਗਿਆ, ਸਗੋਂ ਡਿਪਾਰਟਮੈਂਟ ਨੇ ਪੂਰੀ ਓਪਨ ਜਨਰਲ ਕੈਟਾਗਰੀ ਦੀ ਕਾਉਂਸਲਿੰਗ ਪੂਰੀ ਕਰਨ ਲਈ ਸਮਾਂ ਮੰਗਿਆ ਹੈ, ਜੋ ਕਿ ਪੰਦਰਾਂ ਦਿਨਾਂ ਦਾ ਸਮਾਂ ਹਾਈ ਕੋਰਟ ਵੱਲੋਂ ਦਿੱਤਾ ਗਿਆ ਹੈ। ਹੁਣ ਨੈਕਸਟ ਡੇਟ ਆਫ ਹੀਅਰਿੰਗ ਯਾਨੀ ਕਿ ਇੱਕੀ ਅਪ੍ਰੈਲ ਵੀਹ ਸੌ ਪੱਚੀ ਦਾ ਇੰਤਜ਼ਾਰ ਕਰਨਾ ਹੋਵੇਗਾ ਕਿ ਇਹ ਕੇਸ ਉਸ ਮਿਤੀ ਨੂੰ ਕੀ ਰੁਖ ਅਪਣਾਉਂਦਾ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।